ਲਓ ਜੀ, ਸਵੇਰ ਦਾ ਟਾਈਮ ਆ ਤੇ ਅੱਜ ਆਪਾਂ ਸ਼੍ਰੀਨਗਰ ਤੋਂ ਸੋਨਮਾਰਗ ਤੇ ਸੋਨਮਾਰਗ ਤੋਂ ਲੇਹ ਲਦਾਖ ਵਾਲੀ ਸਾਈਡ ਚੱਲਾਂਗੇ ਹਨਾ। ਇੱਥੇ ਸਟੇ ਕੀਤਾ ਸੀ ਬਾਈ ਆਪਾਂ ਇਸ ਘਰੇ ਹਨਾ। ਆ ਬਾਈ ਚਾਹ ਲਿਆ ਤੜਕੇ ਵਾਲੀ ਤੇ ਪੌਣੇ ਕੁ ਸੱਤ ਵੱਜ ਗਏ ਤੇ ਡਾਕਟਰ ਸਾਹਿਬ ਸਾਡੇ ਜਿੰਮਾਂ ਨੂੰ ਜਿੰਮ ਲਾ ਕੇ ਨਾ ਬ੍ਰੈਡਾਂ ਨੂੰ ਤਿਆਰ ਕਰੀ ਜਾਂਦੇ ਆ ਮੇਰੇ ਵਾਸਤੇ। ਇਹ ਜੈਮ ਆ, ਚੱਲ ਜਿੰਮ ਤੇ ਜੈਮ ਮਾੜਾ ਹਸਾਉਣਾ ਵੀ ਆ ਵਿੱਚ ਜਾਣ ਕੇ, ਜੇ ਮਾੜਾ ਮੋਟਾ ਕਹਾਂਗੇ ਫੇਰ ਹੀ ਬਾਈ ਹੱਸਣਗੇ ਵਿੱਚ ਵਾਲੀ ਨੇ ਤਾਂ ਉਹਨਾਂ ਨੇ ਹੱਸਣਾ ਹੀ ਨਹੀਂ ਹੈ ਜੀ।
ਜਿਮ ਨਹੀਂ ਜੈਮ।
ਆ ਪ੍ਰੋਡਕਟ ਲਾਈ ਜਾਂਦਾ। ਆ ਬਗੀਚੀ ਬੜੀ ਸੋਹਣੀ ਆ ਯਾਰ। ਇੱਕ ਗੱਲ ਤੁਹਾਨੂੰ ਵਿਖਾਵਾਂ, ਆਹ ਚੀਜ਼ ਦੇਖੋ, ਆਹ ਕਾਹਦਾ ਬੂਟਾ ਯਾਰ ਦੱਸੋ ਤੁਸੀਂ ਮੈਨੂੰ, ਇਹ ਆਹ ਕੀ ਲੱਗਿਆ? ਆਹ ਵੀ ਹੈ, ਆਹ ਵੇ ਇਹ ਡੋਡੇ ਲੱਗੇ ਆ ਮਿੱਤਰੋ, ਡੋਡੇ, ਠੀਕ ਆ। ਆਹ ਵੇ ਡੋਡੇ ਲੱਗੇ ਆ ਇਹ ਡੋਡੇ, ਠੀਕ ਆ। ਤੇ ਇਹਨੂੰ ਫੁੱਲ ਬੜੇ ਸੋਹਣੇ ਲੱਗੇ ਆ। ਆਹ ਸਾਰੀ ਬਗੀਚੀ 'ਚ ਲਾਏ ਹੋਏ ਆ। ਇੱਥੇ ਆਵੇ ਜਿੱਧਰ ਵੇਖੋਗੇ ਤੁਸੀਂ ਆ ਡੋਡੇ ਡੋਡੇ ਲੱਗੇ ਆ। ਜਿੱਧਰ ਨੂੰ ਮੈਂ ਜਾਊਂਗਾ ਨਾ ਆਵੇ ਉਧਰਲੇ ਪਾਸੇ ਡੋਡੇ ਲੱਗੇ ਹੋਏ ਆ, ਠੀਕ ਹੈ ਜੀ। ਇਹ ਆਵੇ ਇੱਥੇ ਵੀ ਲੱਗੇ ਹੋਏ ਆ, ਆਹ ਦੇਖੋ ਹਨਾ, ਆਵੇ ਧਿਆਨ ਨਾਲ ਦੇਖੋ ਹਨਾ। ਤੇ ਇੱਧਰ ਕਾਫੀ ਵੱਡੇ ਆ, ਇੱਧਰ ਆਵੇ ਕਾਫੀ ਵੱਡੇ ਆ ਹਨਾ। ਤੇ ਵਧੀਆ ਮਾਹੌਲ ਆ, ਸਵੇਰ ਦਾ ਟਾਈਮ ਆ, ਆਪਾਂ ਹੋ ਗਏ ਆ ਰੈਡੀ ਤੇ ਅੱਜ ਅੱਗੇ ਨੂੰ ਚਾਲੇ ਪਾਵਾਂਗੇ, ਫਿਰ ਆਪਾਂ ਅਗਲੀ ਵੀਡੀਓ ਦਿਖਾਵਾਂਗੇ। ਤੇ ਇਧਰ ਡਾਕਟਰ ਸਾਹਿਬ ਕਰੀ ਜਾਂਦੇ ਬ੍ਰੈਡ ਤਿਆਰ, ਮੇਰੇ ਵਾਸਤੇ ਵਧੀਆ ਜਿਹਾ ਘੈਂਟ ਜਿਹਾ ਕਰਦੇ ਤਿਆਰ, ਠੀਕ ਆ।
ਉਹ ਫੁੱਲ ਜੈਮ ਵਾਲਾ ਹੀ ਹੈ।
ਠੀਕ ਆ, ਹਾਂ ਫੁੱਲ ਜੈਮ ਲਾ ਦੇ, ਵਧੀਆ ਟੇਸਟ ਜਿਹਾ ਬਣਾ ਦੇ, ਠੀਕ ਆ ਜੀ ਮਿੱਤਰੋ। ਫਿਰ ਮਿਲਦੇ ਆ, ਕਰਦੇ ਆ ਅੱਗੇ ਗੱਲਾਂ ਬਾਤਾਂ। ਆਪਾਂ ਚੱਲੇ ਆ ਲੇਹ ਲਦਾਖ, ਸੋਨਮਾਰਗ ਵਾਲੀ ਐਂਟਰੀ ਕਰ ਲਈ ਹੈ, ਇਹ ਐਂਟਰੀ ਵਿਊ ਆ, ਠੀਕ ਹੈ ਜੀ।
ਤੁਸੀਂ ਵੀ ਇੱਕ ਤੁਸੀਂ ਹੋਰ ਕੰਮ ਕਰ ਲੈਂਦੇ ਆ। ਕਿੱਥੇ ਆ ਤੁਸੀਂ? ਕਿੱਥੇ ਹੋ?
ਕਿੱਧਰ ਜਾਣਾ ਜੀ ਇੱਥੋਂ? ਸਿੱਧਾ ਹੀ ਜਾਣਾ ਨਾ ਇਹਨੂੰ।
ਕਿੱਥੇ ਮੈਂ
ਇਹ ਐਂਟਰੀ ਵਿਊ ਆ ਜੀ ਇੱਥੋਂ ਦਾ। ਬਾਕੀ ਗਾਂਹ ਸੋਨਮਾਰਗ ਦਿਖਾਵਾਂਗੇ ਤੋਂ ਉਦੋਂ ਗਾਂਹ ਫਿਰ ਜਿੱਦਾਂ ਜਿੱਦਾਂ ਤੁਰੇ ਚੱਲਾਂਗੇ ਲੇਹ ਲਦਾਖ ਵਗੈਰਾ ਸਾਰਾ ਫਿਰ ਤੁਹਾਨੂੰ ਉਹ ਦਿਖਾਵਾਂਗੇ ਹਨਾ।
ਕੱਲ ਚਲੇ ਜਾਂਦੇ ਯਾਰ, ਮੈਂ ਮੈਂ ਗੱਲ
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ ਲੇਹ ਪੱਥਰ ਸਾਹਿਬ, ਉਹ ਦਿਖਾਵਾਂਗੇ ਫਿਰ ਆਪਾਂ ਤੁਹਾਨੂੰ, ਠੀਕ ਹੈ ਜੀ।
ਹਲੋ ਇਸ ਆਹੋ ਪਾਰਟੀ ਛੱਡੋ।
ਤੇ ਹੋਰ ਵੀ ਚੀਜ਼ਾਂ ਦਿਖਾਵਾਂਗੇ ਜਿਵੇਂ ਜਿਵੇਂ ਆਪਾਂ ਗਾਂਹ ਨੂੰ ਤੁਰੇ ਜਾਵਾਂਗੇ, ਸਹੀ ਸਮਝ ਗਏ ਤੁਸੀਂ?
ਵਧੀਆ ਗੱਲ ਹੈ, ਸਿਆਣੀ ਗੱਲ ਤੇ ਬਈ ਸਿਆਣਪ ਇਹਦੇ ਚ ਹੀ ਹੁੰਦੀ ਆ, ਆਪਦੀ ਸਿਆਣਪ ਹੁੰਦੀ ਆ,
ਹਾਂਜੀ,
ਸਿਆਣਪ ਇਹਦੇ ਚ ਹੀ ਆ।
ਆਪਾਂ ਆ ਗਏ ਆ ਮਿੱਤਰੋ ਸੋਨਮਾਰਗ ਹਨਾ। ਬਾਹਰ ਦਾ ਵਿਊ ਪਹਿਲਾਂ ਦਿਖਾਉਣਾ ਤੁਹਾਨੂੰ ਮਾੜਾ ਜਿਹਾ ਮੈਂ। ਆਹ ਹੈਗਾ ਸੋਨਮਾਰਗ, ਇੱਥੇ ਆਪਾਂ ਖੜੇ ਆ ਹਨਾ। ਤੇ ਆਹ ਮਾਰਕੀਟ ਆ ਤੇ ਮੁੰਡੇ ਕਹਿੰਦੇ ਨਾ ਵੀ ਘਰ ਵਾਸਤੇ ਸਮਾਨ ਲੈਣਾ। ਉਹ ਸਾਡੇ ਡਾਕਟਰ ਸਾਹਿਬ ਆ ਤੇ ਆਹ ਮੁੰਡਾ ਯਾਦਵਿੰਦਰ ਤੇ ਆਹ ਰਾਜਾ।
ਲੈਣਾ ਵੀ ਸੂਟ ਤੇ ਪਾਇਆ ਵੱਢਣਾ ਕੰਮ ਵੀ ਨਿਬੇੜਨਾ ਹੈ, ਲੈਣਾ ਵੀ ਹੈ ਔਰ ਕੰਮ ਨਿਬੇੜਨਾ ਹੈ, ਕੋਈ ਚੁਆਇਸ ਨਹੀਂ ਹੈ।
ਇਹ ਲੇਡੀਜ਼ ਵਾਸਤੇ ਇਹਨਾਂ ਨੇ ਨਾ ਆਪਦੀਆਂ ਘਰੇ ਆਪਦੀਆਂ ਮੰਮੀਆਂ ਵਾਸਤੇ, ਚਾਚੀਆਂ ਤਾਈਆਂ ਵਾਸਤੇ, ਘਰਾਂ ਵਾਲੀਆਂ ਵਾਸਤੇ, ਭਰਜਾਈਆਂ ਵਾਸਤੇ ਇਹਨਾਂ ਨੇ ਸੂਟ ਲੈਣੇ ਸੀ ਤੇ ਇਹ ਬਹਿ ਕੇ ਮਾਰਕੀਟ ਚ ਆ ਕੇ ਪਿਓਰ ਕਸ਼ਮੀਰ।
ਆ ਰਾਜੇ ਵੀਰ ਨੇ, ਰਾਜੇ ਵੀਰ ਨੇ ਕਿੰਨੇ ਲੈ ਲਏ?
ਤੇ ਉਹ ਰਾਜੇ ਵੀਰ ਨੇ ਤਿੰਨ ਲੈ ਲਿਆ ਤੇ ਹਣੀ ਵੀਰ ਲਾ ਲਾ ਕੇ ਹਜੇ ਚੈੱਕ ਹੀ ਕਰੀ ਜਾਂਦਾ ਆਪਦੇ ਢਿੱਡ ਤੇ ਲਾ ਲਾ ਕੇ ਨਾ ਸੂਟ, ਸ਼ੀਸ਼ੇ ਅੱਗੇ ਖੜ ਜਾਂਦਾ ਲਾ ਕੇ ਵੀ ਕਿਹੜਾ ਵਧੀਆ।
ਰਾ- ਜਿਹਦਾ ਵਿਆਹ ਢਿੱਡ ਤੇ ਲਾ ਲਾ
ਡਾਕਟਰ ਸਾਹਿਬ ਆਇਆ ਪਸੰਦ ਕੋਈ?
ਸਟੈਚੂ ਆਇਆ ਸਟੈਚੂ।
ਇੱਕ ਤੇ ਆਹ ਮੁੰਡੇ ਨੇ ਸਟੈਚੂ ਹੀ ਪਸੰਦ ਕਰ ਲਿਆ ਸੋਹਣੇ ਸੂਟ ਦੇ ਨਾਲ, ਠੀਕ ਆ। ਤੇ ਵੇਹਣੇ ਆ ਮਾਹੌਲ, ਬਾਈ ਹੁਣਾਂ ਕੋਲ ਆਏ ਆ ਤੇ ਬਹੁਤ ਵਧੀਆ ਲੱਗਾ ਬਾਈ ਹੁਣਾਂ ਨੂੰ ਮਿਲ ਕੇ। ਤੇ ਬਾਕੀ ਸੂਟ ਵੇਹਣੇ ਆਪਾਂ ਹਨਾ।
ਤੇ
ਹਾਂਜੀ Dosto, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬੈਠੇ ਹਾਂ ਸੋਨਮਾਰਗ। ਆਪਾਂ ਚੱਲੇ ਸੀ ਲੇਹ ਲਦਾਖ ਤੇ ਰਸਤੇ ਵਿੱਚ ਖੜ ਕੇ ਭਰਾਵਾਂ ਨੇ ਕੋਈ ਸ਼ਾਪਿੰਗ ਕਰਨੀ, ਜਿੱਦਾਂ ਘਰੇ ਮਾਂ ਵਾਸਤੇ ਹਨਾ, ਜਾਂ ਹੋਰ ਆਪਣੀ ਕੋਈ ਭਰਜਾਈ ਆ, ਜਾਂ ਕੋਈ ਵੀ ਆਪਦੇ ਫੈਮਿਲੀ ਮੈਂਬਰ ਵਾਸਤੇ ਹਨਾ। ਜਿੱਦਾਂ ਬਾਈ, ਜਿੱਦਾਂ ਇਹਨਾਂ ਨੇ ਲੈਣਾ ਸੀ ਆਪਦੇ ਘਰ ਵਾਸਤੇ ਸਮਾਨ, ਕੁਛ ਆਪਾਂ ਲੈ ਲਿਆ ਹੋਰ ਆਪਦੇ ਘਰ ਵਾਲਿਆਂ ਵਾਸਤੇ। ਤੇ ਇਹਨਾਂ ਦੀ ਨਾ ਇੱਕ ਬੜੀ ਚੀਜ਼ ਮਸ਼ਹੂਰ ਆ, ਇਸਕਾ ਨਾਮ ਕਿਆ ਹੈ ਭਈਆ?
ਕਾਵਾ।
ਕਾਵਾ। ਕਸ਼ਮੀਰ ਦਾ ਜਿੰਨੇ ਕਾਵਾ ਨਹੀਂ ਪੀਤਾ ਤੇ ਸਮਝ ਲਓ ਕੱਖ ਨਹੀਂ ਪੀਤਾ। ਆਪਾਂ ਪੰਜਾਬੀ ਚਾਹ ਪੀ ਪੀ ਕੇ ਹੀ ਢਿੱਡ ਫੂਕੀ ਜਾਂਦੇ ਆ, ਇਹ ਚਾਹ ਨਹੀਂ ਪੀਂਦੇ।
ਢਿੱਡ ਫੂਕੀ ਜਾਂਦੇ ਆ।
ਇਹਦੇ ਵਿੱਚ ਕਿਆ ਡਾਲਾ ਹੋਤਾ ਭਈਆ?
केसर, इलायची
ये कावा।
ਕੇਸਰ, ਇਲਾਚੀ, ਹੋਰ
मसाले होते हैं।
और बस और मसाले।
ਮਸਾਲੇ। ਇਹਦੇ ਨਾਲ ਪੇਟ ਤਾਂ ਨਹੀਂ ਵਧਦਾ?
ये फर्स्ट क्लास चीज़ है, फर्स्ट
कम होता है, कम होता है
ਅੱਛਾ,
क्लास चीज़ है। ये थ्रोट थ्रोट के लिए भी अच्छा है,
ਕਿਸਕੇ ਲਈ?
गले के लिए।
गले के लिए, गले के लिए फर्स्ट क्लास,
ਇਹ ਗਲੇ ਲਈ ਵੀ ਅੱਛਾ।
सेहत लिए बहुत बढ़िया।
ਜਿਹੜਾ ਬੰਦਾ ਬੋਲਦਾ ਬਾਲਦਾ ਨਾ ਜ਼ਿਆਦਾ, ਜਿਵੇਂ ਆਪਾਂ ਬਾਹਲਾ ਬੋਲਦੇ ਆ ਵੀ, ਇਹ ਡਾਈਜੈਸ਼ਨ ਆ ਸਹੀ ਆ, ਬਹੁਤ ਵਧੀਆ ਚੀਜ਼ ਆ, ਬੈਸਟ ਚੀਜ਼ ਆ ਯਾਰ ਹਨਾ।
डाइजेशन डाइजेशन के लिए भी फर्स्ट क्लास है।
ਬਾਈਆਂ ਨੇ ਸਾਨੂੰ ਪਿਆਈ ਇਹ ਚੀਜ਼ ਆਪਦੇ ਹੱਥੀਂ ਬਣਾ ਕੇ
ब्लड सर्कुलेशन के लिए अच्छा है, फेस के लिए अच्छा है,
ਇਹ ਗੱਲ ਸੁਣੋ,
ਤੇ
पिंपल्स के लिए अच्छा है,
ਇਹ बनता चाय के चाय के जैसा ही है वो वाला
ਵਧੀਆ ਲੱਗਾ ਯਾਰ, ਠੀਕ ਆ।
राज, ਰਾਜੇ ਆ ਵਾਲਾ ਆ ਵਾਲਾ ਕਲਰ
मार्केट है, चाय जैसा ही
ਤੇ ਬਾਈ ਦੀ ਦੁਕਾਨ ਤੇ
ਆ
बनता है ये।
ਆਓ,
एकदम चाय जैसा।
ਕਲਰ ਕਿਵੇਂ ਲੱਗੂ ਲਾਈਟ?
ਵੇਖੋ, ਬੜਾ ਰੇਟ ਇਹਨਾਂ
केसर डाल देते हैं, इलायची डाल देते हैं।
केसर,
ਐਵੇਂ
ਦਾ ਜਾਇਜ਼ ਰੇਟ ਆ,
इलायची, पानी उबालिए,
ਨਾ ਬੋਲਦਾ ਬਾਅਦ ਮੈਂ
ਬਹੁਤ
हो गया।
ਡਾਂਸ ਕਰਨਾ
ਸੋਹਣੀ
और
ਐ ਕਰੀ ਜਾਂਦਾ।
ਕੁਆਲਿਟੀ ਆ। ਰੇਟ ਜਾਓ, ਚੁੱਪ ਕਰੋ ਯਾਰ ਇੱਕ
चीनी अपने हिसाब से,
कितना टाइम
ਮਿੰਟ। ਬਾਈਆਂ ਦੀ ਲੋ, ਬਹੁਤ ਸੋਹਣੀ ਕੁਆਲਿਟੀ ਆ ਕੱਪੜੇ ਦੀ, ਠੀਕ ਆ ਨਾ।
जब तक इसमें कलर ना आए, दो कप से एक कप जब तक ना हो जाए।
ਬੜਾ ਵਧੀਆ ਪ੍ਰੋਗਰਾਮ ਆ। ਤੇ ਆ ਕਾਵਾ ਪੀ ਕੇ ਲੈਨੇ ਆ ਸਵਾਦ, ਫਿਰ
ਇੰਨਾ ਬਾਲਣਾ ਪੈਂਦਾ ਹੈ।
अगर एक कप बनाना है तो दो कप पानी देना।
ਅੱਗੇ ਦੀ ਵੀਡੀਓ ਬਾਅਦ ਚ ਦਿਖਾਵਾਂਗੇ। ਓਕੇ ਬਾਈ, ਕਰ ਦੋ ਬੰਦ। ਉਹ ਵੀ ਮੁੰਡਿਓ, ਮਿੱਤਰੋ, ਪਿਆਰੋ, ਕਰ ਲਓ ਦਰਸ਼ਨ ਸੋਨਮਾਰਗ ਦੇ ਹਨਾ। ਇੱਥੋਂ ਸ਼ਾਪਿੰਗ ਕਰਨੀ ਸੀ ਥੋੜੀ ਜਿਹੀ, ਆਪਾਂ ਉਹ ਕਰ ਲਈ ਆ ਮੁੰਡਿਆਂ ਨੇ ਆਪਣੇ ਨਾਲ ਵਾਲਿਆਂ ਨੇ। ਆ ਘੋੜਿਆਂ ਵਾਲੇ ਖੜੇ ਆ, ਤਾਂ ਲੈ ਕੇ ਜਾਂਦੇ ਆ। ਆ ਨਹੀਂ, ਆ ਦੇਖੋ ਤਾਂ ਪਹਾੜ ਹਨਾ, ਉਹ ਦਰਖਤ ਆ ਇਹਦੇ ਵਿੱਚ, ਤਾਂ ਉੱਤੇ ਸਨੋ ਪਈ ਹੋਈ ਆ ਹਨਾ। ਕਈ ਬੰਦੇ ਤਾਂ ਇੱਥੋਂ ਹੀ ਮੁੜ ਜਾਂਦੇ ਆ ਸਨੋ ਦੇਖ ਕੇ, ਤੇ ਕਈ ਬੰਦੇ ਫਿਰ ਗਾਂਹ ਜਾਂਦੇ ਆ ਵੀ ਜਿੱਦਾਂ ਆਪਾਂ ਲੇਹ ਲਦਾਖ ਨੂੰ ਜਾਂਦੇ ਆ ਨਾ, ਜ਼ੋਜੀਲਾ ਪਾਸ ਜ਼ੀਰੋ ਪੁਆਇੰਟ ਤੱਕ ਗਾਂਹ ਨੂੰ ਹਨਾ, ਉਧਰ ਨੂੰ ਫਿਰ ਕਈ ਬੰਦੇ ਉਧਰ ਜਾਂਦੇ ਆ। ਤੇ ਵੈਸੇ ਇੱਥੇ ਜਿਹੜੀ ਗਰਮੀ ਆ ਹੁਣ ਥੋੜੀ ਜਿਹੀ ਹੈਗੀ ਆ, ਕਿਉਂਕਿ ਗਿਆਰਾਂ ਵੱਜ ਗਏ ਆ ਸਵੇਰ ਦੇ। ਜਿਵੇਂ ਜਿਵੇਂ ਆਪਾਂ ਤਾਂਹ ਨੂੰ ਤੁਰੇ ਜਾਵਾਂਗੇ, ਫਿਰ ਉਦਾਂ ਉਦਾਂ ਜਿਹੜਾ ਮੌਸਮ ਆ ਉਹ ਠੰਡਾ ਹੁੰਦਾ ਜਾਊਗਾ ਹਨਾ। ਆ ਚੈੱਕ ਪੋਸਟ ਆ ਗਈ ਇਹਨਾਂ ਦੇ ਅੱਗੇ ਬੀ ਐਸ ਐਫ ਦੀ, ਜਿੱਦਾਂ ਟਰੱਕ ਵਗੈਰਾ ਸਾਰਾ ਇਹ ਕਾਰਗਿਲ ਜਾਣੇ ਆ, ਲੇਹ ਲਦਾਖ ਸਾਰੇ। ਤੇ ਆਹ ਨਦੀ ਆ ਗਈ ਇੱਧਰ ਵੱਡੀ ਸਾਰੀ ਹਨਾ, ਵਿੱਚ ਬਰਫ਼ ਪਈ ਆ ਤੇ ਉਹ ਤਾਂ ਸਨੋ ਬਹੁਤ ਪਈ ਆ, ਠੀਕ ਆ ਜੀ। ਚਲੋ ਅੱਗੇ ਫੇਰ ਮਿਲਦੇ ਆ ਆਪਾਂ। ਜਦੋਂ ਲੇਹ ਲਦਾਖ ਨੂੰ ਜਾਂਦੇ ਆ ਤੇ ਰਸਤੇ 'ਚ ਜ਼ੋਜੀਲਾ ਪਾਸ ਆਉਣਾ ਅੱਜ, ਤੇ ਟੂਰਿਸਟ ਆ ਜਿਹੜੇ ਆਨੰਦ ਲੈ ਲਏ ਆ ਹਨਾ, ਆਨੰਦ ਲੈ ਰਹੇ ਆ ਬਿਲਕੁਲ, ਦੇਖੋ ਹਨਾ।
ਚਲੋ ਆਓ।
ਤੇ ਵਧੀਆ ਜਿਹੜਾ ਵਿਊ ਆ ਇੱਥੋਂ ਦਾ ਦੇਖਣ ਵਾਲਾ, ਵਿਖਾਉਣ ਵਾਲਾ। ਵਧੀਆ।
ਇਹ ਵੀ ਸ਼੍ਰੀਨਗਰ ਹੀ ਸ਼ੋਅ ਹੋ ਰਿਹਾ।
ਤੋ ਸਤਿ ਸ੍ਰੀ ਅਕਾਲ। ਅੱਜ ਆਪਾਂ ਮ- ਖੜੇ ਆ ਜ਼ੋਜੀਲਾ ਪਾਸ। ਜਦੋਂ ਆਪਾਂ ਲੇਹ ਲਦਾਖ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਆਉਂਦਾ ਜ਼ੋਜੀਲਾ ਪਾਸ। ਇੱਕ ਗੱਲ ਨੋਟ ਕੀਤੀ ਹੈ ਬਾਈ ਤੂੰ, ਜਦੋਂ ਆਪਾਂ ਤੁਰਦੇ ਸਾਹ ਚੜਦਾ ਹਨਾ, ਆਕਸੀਜਨ ਦੀ ਕਮੀ ਆਉਂਦੀ, ਕਿਉਂ ਇੱਥੇ ਕੋਈ ਦਰਖਤ ਨਹੀਂ ਹੈਗਾ, ਪਹਾੜਾਂ ਦੇ ਸੁੱਕੇ ਪਹਾੜ ਆ, ਇੱਥੇ ਕੋਈ ਵੀ ਦਰਖਤ ਨਹੀਂ ਮਿਲੂਗਾ ਤੁਹਾਨੂੰ।
ਹਾਂਜੀ ਬਈ, ਆਕਸੀਜਨ ਦੀ ਕਮੀ ਆ, ਸੁੱਕੇ ਪਹਾੜ ਆ ਇੱਥੇ। ਸਿਰਫ ਇੱਥੇ ਸਿਰਫ ਬਾਈ ਜੀ ਜੜੀ ਬੂਟੀਆਂ ਮਿਲਦੀਆਂ, ਜਿਹੜੀਆਂ ਦਵਾਈਆਂ ਜਿੱਦਾਂ ਕੇਸਰ ਇੱਥੇ ਬਣਦਾ।
ਜੜੀ ਬੂਟੀਆਂ ਮਿਲਦੀਆਂ ਬਾਈ ਇੱਥੇ। ਜਿੱਦਾਂ ਮੰਨ ਲਓ ਹੁਣ ਮੰਨ ਲਓ ਆਪਣਾ ਕੰਮ ਆ ਨਾ, ਆਯੁਰਵੈਦ ਦਵਾਈਆਂ ਦਾ ਕੰਮ ਆ, ਇੱਥੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਲੋੜੀ ਦੀਆਂ ਹੈਗੀਆਂ ਹਨਾ, ਬੜਾ ਕੁਝ ਮਿਲੂਗਾ ਹਨਾ। ਆਹ ਬਰਫ਼ ਦੇ ਟਿੱਬੇ ਲੱਗੇ ਪਏ ਮਿੱਤਰੋ, ਆਹ ਆਪਾਂ ਜਿਹੜੇ ਕਹਿੰਦੇ ਨਾ ਬਰਫ਼ ਬਰਫ਼, ਆਹ ਜੰਨਤ ਆ ਯਾਰ, ਠੀਕ ਆ। ਐਦੂ ਅੱਗੇ ਕਿੱਥੇ ਜਾਣਾ? ਐਦੂ ਅੱਗੇ ਜਾਣਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਹਨੀ।
ਹਾਂਜੀ ਹਾਂਜੀ
ਐਦੂ ਬਾਅਦ ਆਪਾਂ ਜਾਣਾ ਗੁਰਦੁਆਰਾ ਸਾਹਿਬ ਦੇਖਣਾ ਹਨਾ, ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ।
ਬਿਲਕੁਲ।
ਸਾਡਾ ਜਿਹੜਾ ਮੇਨ ਪੁਆਇੰਟ ਸੀਗਾ ਉਹ ਹੈਗਾ ਗੁਰੂ ਘਰ ਲੇਹ ਲਦਾਖ। ਹਜੇ ਇਸ ਤੋਂ ਅੱਗੇ ਕਾਰਗਲ ਪਿਆ ਹਨਾ, ਕਾਰਗਲ ਵੀ ਦਿਖਾਵਾਂਗੇ, ਜਿੱਥੇ ਕਾਰਗਲ ਦੀ ਲੜਾਈ ਹੋਈ ਸੀ, ਸਾਡੇ ਜਵਾਨ ਸ਼ਹੀਦ ਹੋਏ ਸੀਗੇ, ਠੀਕ ਆ। ਆਹ ਸਾਰਾ ਤੁਸੀਂ ਦੇਖ ਰਹੇ ਆ, ਵਿਊ ਵੇਖ ਰਹੇ ਆ। ਤੇ ਰਾਜੇ ਬਾਈ ਦੇ ਫੜਾ ਦੇ ਮੈਨੂੰ ਫੋਨ। ਤੇ ਇਹ ਆਪਣਾ ਭਰਾ ਰਾਜਾ ਕਾਬਲ ਵਾਲਾ ਬਰਾੜ ਸਾਹਿਬ। ਆਹ ਦੇਖੋ ਕਿਵੇਂ ਕਢਾਉਂਦੇ ਲੈਂਬ, ਲੱਬ ਕਢਾਉਂਦੇ, ਲੱਬ ਜਿਵੇਂ ਆਪਾਂ ਪੰਜਾਬੀ ਨਹੀਂ ਕਹਿੰਦੇ ਕਿ ਹਨਾ, ਉਹ ਝੱਗ ਕਢਾਈ ਜਾਂਦੇ ਆ। ਸਾਹ ਵੀ ਚੜਦਾ, ਸਾਹ ਵੀ ਫੁੱਲਦਾ, ਆਕਸੀਜਨ ਘੱਟ ਆ ਨਾ ਮਿੱਤਰੋ ਇੱਥੇ ਹਨਾ। ਆਹ ਟਿੱਬਿਆਂ ਦੇ ਟਿੱਬੇ ਲੱਗੇ ਪਏ ਆ। ਇਹ ਆ ਜ਼ੋਜੀਲਾ ਪਾਸ ਹੈ, ਆਹ ਪਹਾੜੀ ਭੇਡਾਂ, ਆਹ ਦੇਖੋ ਪਹਾੜੀ ਭੇਡਾਂ, ਠੀਕ ਹੈ ਜੀ।
ਪਹਾੜੀ ਭੇਡਾਂ, ਪਹਾੜੀ ਭੇਡਾਂ, ਗਲੇਸ਼ੀਅਰ।
ਆਹ ਸਾਹਮਣੇ ਗਲੇਸ਼ੀਅਰ, ਆਹ ਲੋ ਵੇਖ ਲਓ ਗਲੇਸ਼ੀਅਰ ਜ਼ੋਜੀਲਾ ਪਾਸ। ਆਹ ਵੀ ਮੁੰਡਿਆ, ਆਹ ਮੁੰਡਾ ਥੱਕ ਜਾਂਦਾ, ਇਹ ਪਿੱਛੇ ਪਿੱਛੇ ਰਹਿੰਦਾ ਹਨਾ। ਤੇ ਲੁਤਫ ਜ਼ਿੰਦਗੀ ਦੇ ਨਜ਼ਾਰੇ ਯਾਰ। ਯਾਰ ਮੈਂ ਇੱਕ ਗੱਲ ਕਵਾਂ ਰਾਜੇ, ਮੈਂ ਜਿਹੜਾ ਜ਼ਿੰਦਗੀ 'ਚ ਵੇਖਿਆ ਯਾਰ, ਇੱਥੇ ਬੰਦਾ ਕੋਈ ਦਿਲ ਵਾਲਾ ਹੀ ਆ ਸਕਦਾ ਹਨਾ, ਇੱਥੇ ਦਿਲ ਵਾਲਾ ਬੰਦਾ ਆਊਗਾ
ਇੱਥੇ ਬਾਈ ਦਿਲ ਤੋਂ ਬਿਨਾਂ ਨਹੀਂ ਆਇਆ ਜਾਂਦਾ। ਇੱਥੇ ਸੌ ਸੌ ਇੱਥੇ ਕਿੱਲੇ ਨਹੀਂ ਕੰਮ ਕਰਦੇ, ਇੱਥੇ ਦਿਲ ਕੰਮ ਕਰਦਾ। ਠੀਕ ਠੀਕ ਆ।
ਵਾਕਈ ਯਾਰ ਹੈ। ਹਾਂਜੀ, ਤੇ ਆ ਯਾਰ ਵਾਕਈ ਯਾਰ ਮਨ ਖੁਸ਼ ਹੁੰਦਾ ਯਾਰ, ਜੇ ਇੱਕ ਨਾ ਸੋਚ ਸੀ।
ਧੌਣ ਚੋਂ ਕਿੱਲੇ ਨਿਕਲ ਜਾਂਦੇ ਆ ਕਈਆਂ ਦੇ, ਧੌਣ ਚ ਕਿੱਲਾ ਹੁੰਦਾ ਕਈਆਂ ਦੇ ਧੌਣ ਚ ਕਿੱਲਾ ਹੁੰਦਾ, ਉਹ ਨਿਕਲ ਜਾਂਦਾ।
ਹਾਂਜੀ, ਤੇ ਦਿਲ ਦੀ ਇੱਕ ਤਮੰਨਾ ਸੀ ਵੀ ਆ ਚੀਜ਼ ਦੇਖਣੀ ਆ ਯਾਰ ਹਨਾ, ਘੁੰਮੇ ਫਿਰੇ ਬਹੁਤ ਆ, ਤੇ ਵਾਕਈ ਯਾਰ ਮਨ ਖੁਸ਼ ਹੋ ਗਿਆ ਵੇਖ ਕੇ ਆ ਚੀਜ਼ਾਂ। ਜ਼ੋਜੀਲਾ ਪਾਸ ਆਪਾਂ ਵੀ ਜਾਂਦੇ ਆ ਬਰਫ਼ ਦੇ, ਲਵਾਂਗੇ ਨਜ਼ਾਰੇ, ਕਰਦੇ ਫਨ ਸ਼ਨ ਜਾ ਕੇ।
ਚੱਲ।
ਓ ਕੋਬਰਾ ਜ਼ੂਮ ਕਰਕੇ ਆਪਾਂ ਤੁਰਨ ਲੱਗੇ ਆ ਹੁਣ ਇੱਥੋਂ ਜ਼ੋਜੀਲਾ ਪਾਸ ਤੋਂ। ਇੱਥੇ ਨਾ ਬਰਫ਼ ਪੈਣ ਲੱਗ ਗਈ ਬਾਈ, ਅਸੀਂ ਤੁਰ ਪਏ ਆ ਹੁਣ, ਅਸੀਂ ਲੇਹ ਲਦਾਖ ਜਾਣਾ। ਆਹ ਦੇਖੋ ਆ ਬਰਫ਼ ਪੈਂਦੀ ਆ ਬਾਈ ਬਾਹਰ, ਆਹ ਸਨੋ ਪੈਣ ਲੱਗ ਗਈ ਆ।
ਲਓ ਬਈ, ਆਪਾਂ ਚੱਲੇ ਆ ਹੁਣ ਜ਼ੋਜੀਲਾ ਪਾਸ ਦੇਖ ਲਿਆ, ਹੁਣ ਚੱਲੇ ਆ ਕਾਰਗਲ। ਕਾਰਗਲ ਤੋਂ ਫਿਰ ਆਪਾਂ ਜਾਣਾ ਲੇਹ ਲਦਾਖ ਗੁਰਦੁਆਰਾ ਸਾਹਿਬ ਦੇਖਣਾ, ਤੇ ਫਿਰ ਪੈਂਗੋਂਗ ਲੇਕ ਦੇਖਣੀ ਆ, ਜਿਹਨੂੰ ਪ੍ਰੋਡਿਊਸਰ ਬੈਂਗਨ ਲੇਕ ਕਹਿੰਦਾ ਹੁੰਦਾ। ਆਹ ਦੇਖੋ ਬਰਫ਼ ਸ਼ੀਸ਼ੇ ਤੇ ਆਪਣੇ, ਹਨਾ, ਲਾਈਵ ਸਨੋਫਾਲ। ਵਾਹਿਗੁਰੂ, ਪਤਾ ਨਹੀਂ ਕੌਣ ਯਾਦ ਕਰੀ ਜਾਂਦਾ ਸਨੋਫਾਲ ਦੇ ਨਾਂ ਤੇ। ਆਹ ਦੇਖੋ ਲਾਈਵ ਬਰਫ਼ ਪੈ ਰਹੀ ਹੈ ਵੀਰੇ ਇੱਥੇ ਜ਼ੋਜੀਲਾ ਪਾਸ ਤੇ, ਹਨਾ। ਆਹ ਸ਼ੀਸ਼ੇ ਤੇ ਵੇਖੋ ਕਿਵੇਂ ਜੰਮੀ ਵੀ, ਛੱਤ ਤੇ, ਗੱਡੀ ਦੀ ਛੱਤ ਤੇ ਵੀ ਜੰਮੀ ਵੀ ਆ। ਦਿਖਾ ਨਹੀਂ ਸਕਦੇ, ਬਾਹਰ ਬਾਰਿਸ਼ ਹੋਈ ਜਾਂਦੀ ਆ। ਆਹ ਦੇਖੋ ਕਿਵੇਂ ਸ਼ੀਸ਼ਿਆਂ ਤੇ ਰੁੜੀ ਜਾਂਦੀ ਆ, ਠੀਕ ਆ। ਇਹ ਆ ਕੁਦਰਤ ਦੇ ਰੰਗ। ਕਾਰਗਲ ਪਹੁੰਚਣ ਵਾਲੇ ਆ ਮਿੱਤਰੋ। ਜਦੋਂ ਆਪਾਂ ਇੱਧਰ ਆਉਂਦੇ ਨਾ, ਤੇ ਇੱਧਰ ਨਾ ਜਿਹੜੇ ਪਹਾੜਾਂ ਦੇ ਰੰਗ ਆ ਵੱਖੋ ਵੱਖਰੇ ਦੇਖਣ ਨੂੰ ਮਿਲਦੇ ਆ ਆਪਾਂ ਨੂੰ। ਆਹ ਕੀ ਆ ਵੀ ਇੱਧਰ ਉਹ ਕਹਿੰਦੇ ਚੀਤੇ ਮਿਲ ਸਕਦੇ ਜੀ, ਚੀਤੇ। ਆਹ ਸਾਹਮਣੇ ਲਾਲ ਪਹਾੜ ਆ ਗਏ, ਠੀਕ ਆ।
ਲੈਪਰਡ।
ਉਦੋਂ ਬਾਅਦ ਦੇ ਵਿੱਚ ਫੇਰ ਆਪਾਂ ਨੂੰ ਪੀਲੇ ਪਹਾੜ ਵੀ ਮਿਲਣਗੇ, ਹਨਾ ਜੀ। ਕਾਰਗਲ ਪਹੁੰਚਣ ਵਾਲੇ ਆ ਆਪਾਂ ਥੋੜੇ ਸਮੇਂ ਤੱਕ, ਠੀਕ ਹੈ ਜੀ। ਕਾਰਗਲ ਦੇ ਨੇੜੇ ਆ ਗਏ ਆਪਾਂ। ਕਿਹਨਾਂ ਤਾਂ ਹੁਣ ਦਰਾਸ ਆ ਗਿਆ, ਦਰਾਸ। ਆਪਾਂ ਪਹੁੰਚ ਗਏ ਕਾਰਗਲ ਵਾਰ ਮੈਮੋਰੀਅਲ ਦੇ ਵਿੱਚ, ਹਨਾ। ਜਿਹੜੇ ਸਾਡੇ ਕਾਰਗਲ ਦੇ ਵਿੱਚ ਜਵਾਨ ਸ਼ਹੀਦ ਹੋਏ ਸੀ, ਹਨਾ, ਉਹਨਾਂ ਦੀ ਜਿਹੜੀ ਯਾਦਗਿਰੀ ਆ ਉਹ ਇੱਥੇ ਬਣੀ ਹੋਈ ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਚਲੋ ਚੱਲਦੇ ਆ ਫਿਰ ਆਪਾਂ ਅੰਦਰ, ਦੇਖਦੇ ਆ ਫਿਰ ਅੰਦਰ ਦਾ ਮਾਹੌਲ, ਠੀਕ ਹੈ ਜੀ। ਲਓ ਵੀ, ਕਾਰਗਲ ਦੀ ਜਦੋਂ ਜੰਗ ਹੋਈ ਸੀ ਨਾ, ਜਿਹੜੇ ਆਪਣੇ ਫੌਜੀ ਵੀਰ ਸ਼ਹੀਦ ਹੋਏ ਸੀਗੇ, ਹਨਾ, ਤੇ ਇਹ ਉਹਨਾਂ ਦੀ ਯਾਦਗਿਰੀ ਬਣੀ ਹੋਈ ਆ, ਠੀਕ ਆ, ਯਾਦਗਿਰੀ ਬਣੀ ਹੋਈ ਆ ਇਹ। ਦੇਖੋ ਬੜਾ ਸੋਹਣਾ ਵਿਊ ਬਣਿਆ ਹੋਇਆ, ਹਨਾ। ਤੇ ਫੌਜੀ ਵੀਰਾਂ ਦੀ ਯਾਦਗਿਰੀ ਆ ਇਹ, ਜਿਹੜੇ ਜਿੰਨੇ ਵੀਰ ਇੱਥੇ ਸ਼ਹੀਦ ਹੋਏ ਆ ਉਹਨਾਂ ਸਾਰੇ ਫੌਜੀ ਵੀਰਾਂ ਦੀ ਯਾਦਗਿਰੀ, ਠੀਕ ਹੈ ਜੀ। ਦੇਖੋ ਤੁਸੀਂ, ਚਲਾ ਜਾਓ। ਇਸ ਤੋਂ ਅੱਗੇ ਆਪਾਂ ਜਾ ਰਹੇ ਹਾਂ ਲੇਹ ਲਦਾਖ, ਲੇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਦੇਖਣਾ ਅੱਗੇ ਆਪਾਂ ਜਾ ਕੇ, ਠੀਕ ਆ। ਤੇ ਇਹ ਸਾਰੇ ਫੌਜੀ ਵੀਰਾਂ ਦੀ ਯਾਦਗਿਰੀ ਬਣਾਈ ਹੋਈ ਆ।
आराम से वही जो नजर लगा के इसी तरह वो।
ਉਹ ਦਰਗਾਹ ਦਿਸ ਰਹੀ ਹੈ।
हाँ, दरगाह है ना उधर।
ਉਹ ਵੀ ਮਿੱਤਰੋ, ਤੁਹਾਨੂੰ ਨਾ ਲੇਹ ਜਾਣ ਤੋਂ ਪਹਿਲਾਂ ਮੈਂ ਦਿਖਾਉਣਾ ਐਲ ਓ ਸੀ, ਠੀਕ ਹੈ ਜੀ। ਤੇ ਜੇ ਮੈਂ ਕਹਿ ਦਾਂ ਜ਼ੀਰੋ ਜ਼ੀਰੋ ਲਾਈਨ ਸਾਹਮਣੇ ਪਾਕਿਸਤਾਨ ਦੇ ਸਾਹਮਣੇ ਜਿਹੜਾ ਪਾਕਿਸਤਾਨ, ਤੇ ਇਹ ਹੈਗਾ ਵਿਊ। ਲੋਕ ਗੱਡੀਆਂ ਤੇ ਆਉਂਦੇ ਆ ਦੇਖਣ ਵਾਸਤੇ। ਉਹ ਆਪਣੀ ਗੱਡੀ ਖੜੀ ਆ ਤੇ ਆਹ ਲਾਤੀ ਦੂਰਬੀਨ, ਦੂਰਬੀਨ ਦੇ ਨਾਲ ਦਿਖਾਉਂਦੇ ਆ ਵੀਰੇ ਸਾਰਾ ਕੁਝ ਹਨਾ। ਆਹ ਦੇਖੋ, ਸਾਰਿਆਂ ਤੋਂ ਉੱਤੇ ਆ, ਚੋਟੀ ਤੇ ਆ, ਸਭ ਤੋਂ ਟੌਪ ਤੇ ਚੋਟੀ ਤੇ ਹਨਾ ਜੀ। ਤੇ ਜੇ ਮੈਂ ਹੋਰ ਗੱਲ ਕਰਾਂ ਤਾਂ ਉਹ ਵੀ ਸਾਹਮਣੇ ਆਪਣੀ ਇੰਡੀਆ ਦੀ ਫੌਜ ਦੀਆਂ ਟੁਕੜੀਆਂ ਬੈਠੀਆਂ ਹੋਈਆਂ। ਇਹ ਕਾਰਗਿਲ ਆ ਵੀਰੇ, ਮੇਨ ਪੁਆਇੰਟ ਕਾਰਗਿਲ ਦਾ, ਜਿੱਥੇ ਕਾਰਗਿਲ ਦੇ ਜੰਗ ਲੱਗੀ ਹੋਈ ਹੈ। ਠੀਕ ਹੈ ਜੀ।
वो मंदिर बना हुआ है, एक रेड है।
ਵੀਡੀਓ ਬਣਾਈ ਹੈ ਨਾ ਮੈਂ। ਓਕੇ।
ਇਹ ਆ ਵੀ ਕਾਰਗਿਲ ਸ਼ਹਿਰ ਦਾ ਬਾਜ਼ਾਰ। ਅੱਜ ਆਪਾਂ ਇੱਥੇ ਸਟੇ ਕਰਨਾ ਤੇ ਵਧੀਆ ਮਾਹੌਲ ਸੀ ਇੱਥੇ ਵੀ। ਠੰਡ ਬਹੁਤ ਆ ਬਟ ਸਾਰਿਆਂ ਦੇ ਕੋਟੀਆਂ ਸਵੈਟਰਾਂ ਪਾਈਆਂ ਹੋਈਆਂ, ਠੀਕ ਹੈ ਜੀ। ਦਸ ਬਾਰਾਂ ਡਿਗਰੀ ਟੈਂਪਰੇਚਰ ਹੈਗਾ ਇੱਥੋਂ ਦਾ, ਠੀਕ ਹੈ। ਦੁਕਾਨਾਂ ਹੈਗੀਆਂ ਤੇ ਇੱਧਰ ਪਹਾੜ ਆ, ਪਹਾੜ ਦੇ ਵਿੱਚ ਮਾਰਕੀਟ ਬਣੀ ਹੋਈ ਆ ਤੇ ਇੱਧਰ ਵੀ ਦੁਕਾਨਾਂ ਹੈਗੀਆਂ। ਲਓ ਜੀ, ਆਪਾਂ ਕਾਰਗਿਲ ਦੇ ਵਿੱਚ ਕੀਤਾ ਸਟੇ। ਸ਼ਾਮ ਦਾ ਟਾਈਮ ਆ। ਉਹ ਆਪਣੀ ਗੱਡੀ ਖੜੀ ਆ, ਲਾਈਟ ਹੈ ਨਹੀਂ, ਗਈ ਹੋਈ ਆ ਤੇ ਇਹ ਲਿਆ ਕਮਰਾ ਆਪਾਂ ਹਨਾ, ਠੀਕ ਹੈ ਜੀ। ਤੇ ਵਧੀਆ ਮਾਹੌਲ ਆ, ਚਹਿਲ ਪਹਿਲ ਚੱਲੀ ਜਾਂਦੀ ਆ, ਲੋਕ ਘੁੰਮੀ ਫਿਰੀ ਜਾਂਦੇ ਆ, ਠੀਕ ਹੈ ਜੀ। ਇਹ ਹੋਟਲ ਆ।